ਲਓ ਜੀ, ਆਪਾਂ ਬਣਾਉਣ ਲੱਗੇ ਅੱਜ ਪੰਜੀਰੀ ਤੇ ਕੰਮ ਕਰਤਾ ਸਟਾਰਟ। ਘਿਓ ਕੱਢ ਲਿਆ ਪਹਿਲਾਂ ਤੇ ਸਭ ਤੋਂ ਪਹਿਲਾਂ ਆਪਾਂ ਮਖਾਣੇ ਭੁੰਨਾਂਗੇ। ਮਖਾਣਿਆਂ ਨੂੰ ਰੋਸਟ ਕਰ ਲਈਏ। ਰੋਸਟ ਕਰਨ ਤੋਂ ਬਾਅਦ 'ਚ ਇਹਨੂੰ ਇੰਨੇ ਕੁ ਰੋਸਟ ਕਰਨੇ ਕਿ ਤਾਂ ਕਿ ਮੱਚਣ ਵੀ ਨਾ ਤੇ ਬਾਹਲੇ ਸੜਨ ਵੀ ਨਹੀਂ ਦੇਣੇ
ਬਰਾਊਨ ਜਿਹੇ ਕਰਨੇ।
ਤੇ ਫੁੱਲ ਕੇ ਥੋੜ੍ਹੇ ਜਿਹੇ ਵੱਡੇ ਵੀ ਹੋ ਜਾਣਗੇ। ਖੁਸ਼ਬੂ ਸੋਹਣੀ ਆਉਂਦੀ ਆ।
ਹਮ। ਕੁੱਟਣ ਚ ਸੌਖੇ ਹੋ ਜਾਂਦੇ।
ਆਹ ਪਿਆ ਆਪਣਾ ਕੁੰਡਾ ਡੰਡਾ, ਆਪਾਂ ਕੁੰਡੇ ਡੰਡੇ 'ਚ ਆਪਾਂ ਕੁੱਟਣੇ ਆ।
ਮਿਕਸੀ 'ਚ ਕਰ ਲਓ ਭਾਵੇਂ।
ਜੇ ਕੁੰਡਾ ਡੰਡਾ ਨਾ ਹੋਵੇ, ਜੇ ਇੰਨੀ ਮਿਹਨਤ ਨਾ ਕਰ ਸਕੇ ਤਾਂ ਫਿਰ ਮਿਕਸੀ 'ਚ ਵੀ ਕਰ ਲਓ। ਖਿਲਰਨ ਨਾ, ਇਸ ਕਰਕੇ ਆਪਾਂ ਢੱਕ ਕੇ ਕੁੱਟਾਂਗੇ ਇਹਨੂੰ।
ਆ ਵਧੀਆ ਸੌਖਾ ਤਰੀਕਾ ਕੁੱਟਣ ਦਾ।
ਖਿਲਰਦੇ ਨਾ
ਖਿਲਰਦੇ ਨਹੀਂ ਗੇ। ਬੰਦ ਖਿਲਰੀ ਜਾਂਦੇ।
ਕਰਦੇ ਬੰਦ। ਹਾਂ, ਹੁਣ ਇਦਾਂ ਖੋਪੇ ਦੀਆਂ ਟੂਟੀਆਂ, ਇਹਨਾਂ ਨੂੰ ਇਦਾਂ ਖੋਪੇ ਨੂੰ ਕੱਦੂਕਸ਼ ਕੀਤਾ ਜਾ ਰਿਹਾ।
ਕ੍ਰਸ਼।
ਤੁਸੀਂ ਵੀ ਇਦਾਂ ਕਰ ਸਕਦੇ ਨੇ, ਤਾਂ ਬਹੁਤ ਬਰੀਕ ਬਰੀਕ ਕੱਟ ਸਕਦੇ ਚਾਕੂ ਨਾਲ। ਲਓ ਜੀ, ਹੁਣ ਆਪਾਂ ਕੁੱਟਣ ਲੱਗੇ ਆ ਬਦਾਮ।
ਮਖਾਣੇ ਕੁੱਟੋ। ਫੁੱਲ ਮਖਾਣੇ ਕੁੱਟੋ।
ਇਹਨੂੰ ਦਰੜ ਫੜਾਈ ਕਰਨੇ ਆ, ਬਾਹਲੇ ਬਰੀਕ ਨਹੀਂ ਕੁੱਟਣੇ ਤਾਂ ਕਿ ਤੇਲ ਨਾ ਨਿਕਲ ਜੇ। ਤੇ ਆਹ ਆਪਣੇ ਮਖਾਣੇ ਹੋ ਗਏ ਆ ਰੈਡੀ। ਇਹਨਾਂ ਨੂੰ ਚ ਕਰਤਾ ਚੂਰਾ। ਆਪਾਂ ਕੁੰਡੇ 'ਚ ਹੀ ਕਰਦੇ ਆ ਦੇਸੀ ਤਰੀਕੇ ਨਾਲ ਹੀ, ਤੁਸੀਂ ਚਾਹੋ ਤੇ ਮਿਕਸੀ 'ਚ ਵੀ ਕਰ ਸਕਦੇ ਆ। ਤੇ ਇਹ ਆਪਾਂ ਚੁੱਲ੍ਹੇ ਤੇ ਬਣਾ ਰਹੇ ਆ। ਆਪਣੀ ਅੰਗੀਠੀ ਆ ਲੱਕੜ ਵਾਲੀ।
ਠੰਡ ਦੇ ਵਿੱਚ ਵਧੀਆ ਰਹਿੰਦਾ, ਲੱਕ ਗੋਡੇ ਨਹੀਂ ਦੁਖਦੇ। ਇਹ ਜਿਹੜੀ ਪੰਜੀਰੀ 'ਚ ਆਪਾਂ ਸਮਾਨ ਪਾਵਾਂਗੇ ਸਾਰਾ, ਇਹ ਭਾਵੇਂ ਬਜ਼ੁਰਗ, ਬੱਚੇ, ਜਿਹੜਾ ਮਰਜ਼ੀ ਖਾ ਲੇ। ਕਿਲੋ ਘਿਓ ਦੀ ਆਪਾਂ ਬਣਾਉਣ ਲੱਗੇ ਹਾਂ, ਉਸ ਹਿਸਾਬ ਨਾਲ ਬਦਾਮ ਸਾਰਾ ਕੁਛ, ਡਰਾਈ ਫਰੂਟ ਵਗੈਰਾ ਜਿੰਨਾ ਵੀ ਵਿੱਚ ਦੇਸੀ ਦਵਾਈਆਂ ਪੈਂਦੀਆਂ, ਉਹ ਸਾਰੀਆਂ ਉਸ ਹਿਸਾਬ ਨਾਲ। ਇਹ 'ਚ ਕਾਜੂ, ਬਦਾਮ ਤੇ ਮਗਜ ਆਪਾਂ ਦਰੜ ਫੜ ਕਰ ਦੇਣੇ ਤੇ ਅਖਰੋਟਾਂ ਨੂੰ ਆਪਾਂ ਕੱਟ ਲਾਂਗੇ ਚਾਕੂ ਨਾਲ, ਕਿਉਂਕਿ ਉਹ ਬਾਹਲੇ ਨਰਮ ਆ ਤੇ ਅਗਰ ਆਪਾਂ ਉਹਨੂੰ ਜ਼ਿਆਦਾ ਉਹ ਕੀਤਾ, ਕੁੱਟਿਆ, ਤਾਂ ਉਹਦਾ ਤੇਲ ਨਿਕਲ ਜਾਣਾ।
ਹੋਰ
ਆਹ ਦੇਖੋ, ਮੰਮੀ ਨੇ ਲਾਇਆ ਕੁੱਟਣ। ਲਓ ਜੀ, ਇਦਾਂ ਦਾ ਹੋ ਗਿਆ ਹੁਣ ਆਪਣਾ ਕਾਜੂ। ਹੁਣ ਇਹ ਤੋਂ ਬਾਅਦ ਵਾਰੀ ਹੈਗੀ ਮਗਜ਼ਾਂ ਦੀ। ਚਲੋ ਕੱਢ ਦੋ। ਚਲੋ, ਵਾਰੀ ਆ ਗਈ ਮਗਜ਼ਾਂ ਦੀ। ਇਹ ਆਪਣੇ ਕੋਲ ਇੱਕ ਤਰ੍ਹਾਂ ਦੇ ਮਗਜ਼ ਆ, ਤੁਸੀਂ ਚਾਹੋ ਤਾਂ ਫਿਰ ਦੋ ਤਿੰਨ ਤਰ੍ਹਾਂ ਦੇ ਵੀ ਲੈ ਸਕਦੇ ਹੋ। ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ, ਕਿਉਂਕਿ ਇਹ ਪਹਿਲਾਂ ਹੀ ਉਹੋ ਜਿਹੇ ਹੁੰਦੇ ਨਾ, ਛੋਟੇ ਕਰਕੇ।
ਨਹੀਂ, ਜਲਦੀ ਕੁੱਟੇ ਜਾਂਦੇ ਫਿਰ, ਉਹ ਵੀ ਨਰਮ ਹੀ ਹੁੰਦੇ।
ਅੱਛਾ, ਨਰਮ ਹੁੰਦੇ।
ਹਮ।
ਇਹ ਵੀ ਟੈਕਨੀਕ ਹੀ ਹੁੰਦੀ ਥੋੜ੍ਹੀ ਜਿਹੜੀ ਕੁੱਟਣ ਦੀ।
ਨਾਲੇ ਹੱਥ ਪੈਰ ਚੱਲਦੇ ਰਹਿੰਦੇ।
ਠੰਡ ਨਹੀਂ ਲੱਗਦੀ।
ਠੰਡ ਤਾਂ ਲੱਗੀ ਜਾਣੀ ਆ। ਹੁਣ ਮਗਜ ਕੱਢੇ ਜਾਣੇ, ਚੰਗੀ ਤਰ੍ਹਾਂ ਲਾਹ ਲੈਣੇ ਵਿੱਚੋਂ ਚਿੰਬੜੇ ਹੋਏ।
ਅਖਰੋਟ ਵੀ ਮਾੜੇ ਜਿਹੇ ਕੁੱਟ ਦਈਏ,
ਦੇਖ ਲਓ ਕੁੱਟਣੇ ਦਾ।
ਘਿਓ ਜਿਹਾ ਨਿਕਲਿਆ ਥੱਲੇ।
ਵੈਸੇ ਤਾਂ ਭੰਨਤੇ ਸੀ ਮੈਂ ਸਾਰੇ ਹੱਥਾਂ ਨਾਲ ਹੀ ਅਖਰੋਟ।
ਮਾੜਾ ਜਿਹਾ ਚੂਰਾ ਜਿਹਾ ਕਰ ਦਈਏ।
ਮਾੜਾ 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 ਮਾੜਾ, ਨਹੀਂ ਤਾਂ ਵੀ ਚਿਪਕ ਜਾਣੇ ਵਿੱਚ ਹੀ।
ਇਹਨਾਂ 'ਚ ਤੇਲ ਜ਼ਿਆਦਾ ਹੁੰਦਾ, ਇਸ ਕਰਕੇ ਹੌਲੀ ਹੌਲੀ ਮਾੜਾ ਮਾੜਾ ਮਾਰ ਕੇ ਕਿ ਜਿਹੜੀਆਂ ਦਫਾੜਾਂ ਆਈਆਂ ਤਾਂ ਤਿੰਨ ਤਿੰਨ ਚਾਰ ਚਾਰ ਹੋ ਜਾਣ।
ਘੋਟਾ ਜਿਹਾ ਲਾ ਦੇ ਬਸ।
ਆ ਇੱਧਰ ਸਾਰਾ ਕੁਝ ਕੱਢੀ ਜਾਂਦੇ ਆ। ਆਹ ਆਪਣੇ ਮਖਾਣੇ ਪੀਸੇ ਪਏ।
ਲਓ ਜੀ।
ਬਹੁਤ ਆ।
ਠੀਕ ਹੈ।
ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੇ ਕਿਵੇਂ ਪੰਜਾਬ ਦੇ ਵਿੱਚ ਅੱਡ ਅੱਡ ਇਲਾਕੇ ਦੇ ਹਿਸਾਬ ਨਾਲ, ਮਾਝੇ ਮਾਲਵੇ ਦੇ ਹਿਸਾਬ ਨਾਲ ਅਲੱਗ-ਅਲੱਗ ਤਰ੍ਹਾਂ ਬਣਾਉਂਦੇ ਪੰਜੀਰੀ। ਜਿੱਦਾਂ ਅਸੀਂ ਬਣਾਉਂਦੇ ਆ, ਉੱਦਾਂ ਤੁਹਾਨੂੰ ਦੱਸਾਂਗੇ ਕਿਵੇਂ ਬਣਾਉਂਦੇ ਆ। ਇਹ ਚੀਜ਼ਾਂ ਨੂੰ ਇਕੱਠੀਆਂ ਕਰਤਾ ਤੇ ਇਹਨਾਂ ਨੂੰ ਮਿਕਸ ਕਰ ਦਿਓ।
ਲਿਆਓ, ਉਹ ਵੀ ਅਜੇ ਰਹਿੰਦੀਆਂ, ਉਹ ਲਿਆਓ।
ਮਿਕਸ ਕਰਤਾ ਸਾਰਿਆਂ ਨੂੰ।
ਉਹ ਫੜਾਓ ਲਿਫਾਫੇ ਵਾਲੀਆਂ, ਸੁੰਡ ਲਿਆਓ।
ਪਾਉਣੀ ਕਸਕਾਸ ਇੱਕ। ਫਿਰ ਤੁਹਾਨੂੰ ਮੈਂ ਦੱਸਦਾ ਸਾਰੀਆਂ ਚੀਜ਼ਾਂ ਕੀ ਕੀ ਪਾਈਆਂ ਇਹਦੇ 'ਚ। ਤੇ
ਸਾਫ਼ ਕਰ ਲਈਏ।
ਮੰਮੀ ਕਹਿੰਦੇ ਛੱਟ ਕੇ ਪਾਉਣੀ ਇਹਦੇ ਵਿੱਚ, ਕਈ ਵਾਰੀ ਚੀਜ਼ ਹੁੰਦੀ। ਤੇ ਮੰਮੀ, ਇਹਦੇ 'ਚ ਹੋਰ ਹੋਰ ਕੀ ਕੀ ਪਾਉਣਾ?
ਅੱਗ ਮਚਾ। ਕਮਰਕਸ, ਪਾਠਾ, ਲੋਧ, ਚਾਰੇ ਗੂੰਦਾਂ।
ਹੋਰ? ਤੇ ਆਹ ਸਾਰੀਆਂ ਪਈਆਂ ਦਵਾਈਆਂ ਜਿਹੜੀਆਂ। ਲੋ ਜੀ, ਇਹ ਵੀ ਕਰਤੀ ਮਿਕਸ। ਇਹ ਦਵਾਈਆਂ ਵਿੱਚ ਹੀ ਪਾਉਣੀਆਂ।
ਇਹਦੇ ਵਿੱਚ ਪਾਉਣਾ।
ਆ ਦੋ ਸੌ ਪੰਜਾਹ ਗ੍ਰਾਮ ਅਲਸੀ ਆ, ਇਹ ਪਾਊਡਰ ਆ ਅਲਸੀ। ਕਈ ਸਬੂਤੀ ਵੀ ਲਿਆ ਕੇ ਘਰੇ ਭੁੰਨ ਲੈਂਦੇ ਆ ਬਾਅਦ ਚ। ਇਹ ਲੱਕ ਦਰਦ ਤੋਂ, ਜੋੜਾਂ ਤੋਂ ਇਹ ਚੰਗਾ ਹੁੰਦਾ।
ਤੀਲੀ ਲਾ।
ਫੂਕਣੀ ਨਾਲ ਅੱਗ ਮਚਾਈ ਜਾ ਰਹੀ।
ਅੱਗ ਬੰਦ ਹੀ ਸਾਰੀ।
ਉਹ ਪਾਤਾ ਤੇ ਇਹ ਤਕਰੀਬਨ ਇੱਕ ਕਿਲੋ ਘਿਓ ਆ।
ਬੇਸਣ ਵਿੱਚ ਬੇਸਣ ਫੜ।
ਘਿਓ ਗਰਮ ਹੋ ਗਿਆ, ਦੇਖੋ ਉਬਲਣ ਲੱਗ ਗਿਆ ਨਾ। ਅੱਗ ਵੀ ਇੰਨੀ ਕੁ ਮੱਚਦੀ ਪਈ ਆ ਭੱਠੀ ਤੇ। ਵੇਸਣ ਨੂੰ ਛਾਣਿਆ ਤਾਂ ਕਿ ਵਿੱਚ ਕੁਝ ਹੋਵੇ ਨਾ।
ਚਾਹੇ ਤੁਸੀਂ ਆਟਾ ਪਾ ਲਓ। ਥੋੜਾ ਜਿਹਾ।
ਇਹਦੇ 'ਚ ਭਾਵੇਂ ਤੁਸੀਂ ਆਟਾ ਪਾ ਲਓ, ਚਾਹੇ ਸੂਜੀ ਪਾ ਲਓ ਤੇ ਚਾਹੇ
ਹੂੰ ਬੇਸਣ ਪਾ ਲਓ।
ਮਿਕਸ ਕਰ ਸਕਦੇ ਆ ਆਟਾ ਵੀ।
ਪਾ ਲਾ।
ਕਿੰਨਾ ਵੇਸਣ, ਕਿੰਨਾ ਅੰਮੀ?
ਇੱਕ ਕਿਲੋ।
ਇੱਕ ਕਿਲੋ ਆ।
ਇਸੇ ਤਰ੍ਹਾਂ ਸਾਰਿਆਂ ਨੂੰ ਹਿਲਾਈ ਜਾਣਾ ਤਾਂ ਕਿ ਇਹ 'ਚ ਨਾ ਗੰਢਾਂ ਨਾ ਰਹਿਣ। ਜੇ ਸੁੱਕੀਆਂ ਗੰਢਾਂ ਹੀ ਰਹਿ ਗਈਆਂ ਵਿੱਚੋਂ ਤਾਂ ਉਹ ਫਿਰ ਵਧੀਆ ਨਹੀਂ ਲੱਗਣੀਆਂ। ਕਿਲੋ ਘਿਓ ਦੇ ਵਿੱਚ ਅੱਧਾ ਕਿਲੋ ਆਟਾ, ਕਿਲੋ ਵੇਸਣ।
ਅੱਧਾ ਕਿੱਲੋ। ਨਾ ਪਈਆ ਦਾ ਆਟਾ। ਉਹ ਘਿਓ ਫੜੀ ਹੋਰ ਪਾ ਦਈਏ।
ਉਹ ਅੱਗੇ ਉੱਪਰ
ਘਿਓ ਫੜੀ ਪੁੱਤ। ਇੱਧਰ ਨੂੰ ਇੱਧਰ ਨੂੰ ਮਾਰ।
ਆਹ ਦੇਖੋ, ਥੋੜ੍ਹਾ ਥੋੜ੍ਹਾ ਨਾ ਬਰਾਊਨ ਹੁੰਦਾ ਜਾਂਦਾ ਹੁਣ। ਅੱਖਾਂ 'ਚ ਧੂੰਆਂ ਵੀ ਪੈ ਰਿਹਾ ਤੇ ਇਹਦਾ ਰੰਗ ਦੇਖੋ ਥੋੜ੍ਹਾ ਥੋੜ੍ਹਾ ਬਦਲਣ ਲੱਗ ਗਿਆ ਨਾ। ਇੱਦਾਂ ਹੋਰ ਬਰਾਊਨ ਹੋ ਜਾਊਗਾ, ਫਿਰ ਆਪਾਂ ਸਮਾਨ ਪਾਉਣਾ ਸ਼ੁਰੂ ਕਰਨਾ।
ਵੇਸਣ ਹੋ ਗਿਆ ਬਰਾਊਨ ਤੇ ਹੁਣ ਪਾ ਦਈਏ ਅਲਸੀ।
ਆਹ ਦੇਖੋ, ਵੇਸਣ ਦਾ ਰੰਗ ਰੰਗ ਹੋ ਗਿਆ ਬਰਾਊਨ ਆ। ਪੀਸੀ ਅਲਸੀ ਆ, ਇਹ ਵਿੱਚੇ ਭੁੱਜ ਜੂਗੀ, ਭੁੰਨੀ ਜਾਊਗੀ ਨਾਲੇ ਤੇ ਫੁੱਲ ਜੂਗੀ ਇਹ।
ਇਹ ਵਿੱਚ ਭੁੰਨੀ
ਜਿਹੜਾ ਹੁਣ ਵੇਸਣ ਪਤਲਾ ਨਾ, ਜਦੋਂ ਆਪਾਂ ਸਾਰਾ ਸਮਾਨ ਪਾਵਾਂਗੇ ਉਹਦੇ ਨਾਲ ਖੁਸ਼ਕ ਹੋ ਜਾਊਗਾ।
ਖੁਸ਼ਕ ਹੋ ਜਾਊਗਾ।
ਤੇ ਧਿਆਨ ਰੱਖਣਾ ਵੀ ਥੱਲੇ ਨਾ ਲੱਗੇ, ਕਿਉਂਕਿ ਹੁਣ ਜ਼ਿਆਦਾ ਸੜਨ ਦਾ ਡਰ ਆ।
ਅੱਗ ਘੱਟ ਰੱਖਣੀ।
ਆ ਹੁਣ ਇਹ ਆਵਾਜ਼ ਆਊਗੀ, ਸਾਊਂਡ ਚੈੱਕ ਕਰੋ।
ਚਿਰੜ ਚਿਰੜ ਕਰਦੀ।
ਭੁੰਨੀ ਜਾਊਗੀ ਨਾ।
ਇਕੱਲੀ ਵੈਸੇ ਭੁੰਨ ਸਕਦੇ ਆ ਨਾ,
ਹੂੰ।
ਕਈ ਲੋਕ ਪਹਿਲਾਂ ਭੁੰਨ ਲੈਂਦੇ ਆ, ਪਰ ਆਪਾਂ ਵਿੱਚੇ ਭੁੰਨ ਦੂਗੀ, ਕਿਉਂਕਿ ਘਿਓ ਤਾਂ ਹੁੰਦਾ ਹੀ ਆ ਵਿੱਚ ਤੇ ਨਾਲੇ ਭੁੰਨੀ ਜਾਂਦੀ ਆ।
ਆਹ ਗੁੰਦਾ ਥੱਲੇ ਤਾਂ ਨੀ ਲੱਗਦੀ।
ਹੂੰ।
ਅੱਗ ਬਹੁਤ ਤੇਜ਼ ਹੈ। ਇੱਧਰਲੇ ਪਾਸੇ, ਇੱਕ ਪਾਸੇ ਚਾਰੇ ਗੁੰਦਾ।
ਆਹ ਚਾਰੇ ਗੂੰਦਾਂ,
ਦੇਖੀ ਕਿੰਨਾ ਸੋਹਣਾ
ਇਹ ਸਾਰਾ ਨਾ ਪਹਿਲਾਂ ਕਰਨ ਵਾਲਾ ਜਿਹਾ ਸਮਾਨ ਆ, ਪਰ ਆਪਾਂ ਵਿੱਚੇ ਪਾ ਦੇਣੇ, ਫੁੱਲ ਜਾਣਾ ਇਹ
ਤੇ ਭੁੰਨਣੀਆਂ ਜ਼ਰੂਰੀ ਹੁੰਦੀਆਂ ਨਾ।
ਤੇ ਭੁੰਨੀ ਜਾਊਗੀ ਵਿੱਚੇ ਹੀ, ਫੁੱਲ ਜਾਣੇ ਆ ਹੁਣ।
ਫੁੱਲ ਜਾਣੇ। ਫੁੱਲ ਗਈ ਆ। ਭੁੰਨਦੇ ਭੁੰਨਦੇ। ਹਾਂ ਜੀ, ਕਮਰ ਕਸ।
ਜਿੰਨਾ ਆਪਾਂ ਸਮਾਨ ਪਾਇਆ ਸੀ ਦੇਖ ਲਓ ਡਬਲ ਹੋ ਗਿਆ।
ਕਮਰ ਕਸ।
ਆਹ ਕਮਰ ਕੱਸ
ਸਾਰੀ ਕਮਰ।
ਲਓ ਜੀ, ਰੈੱਡ ਕਲਰ ਦੀ,
ਉਹ ਵੀ ਕਮਰ ਕਸ।
ਜਿਹਦਾ ਨਾਂ ਹੀ ਕਮਰ ਕਾਸਾ ਤੇ ਉਹ ਕਮਰ ਨੂੰ ਕੱਸੇਗੀ। ਹੁਣ ਕੀ ਪਾਉਣਾ?
ਲੋਧ।
ਲੋਧ ਪਾਉਣੀ, ਲੋਧ। ਛੋਟੇ ਛੋਟੇ ਪੁੜੀਆਂ ਵੀ ਸੀ, ਉਹ ਕਾਹਦੀਆਂ?
ਇਹ ਕੀ?
ਲਓ ਜੀ, ਲੋਧ ਪਾਤੀ ਸੀ।
ਪਾਠਾ।
ਇਹ ਪਾਠਾ
ਪਾਠਾ ਲੋਧ ਪਾਠਾ।
ਆ ਦੇਖੋ, ਪਹਿਲਾਂ ਪਤਲਾ ਸੀਗਾ ਸਾਰਾ ਵੇਸਣ, ਹੁਣ ਜਿਵੇਂ ਜਿਵੇਂ ਆਪਾਂ ਸਮਾਨ ਪਾਈ ਜਾਂਦੇ ਸਾਰਾ ਸੁੱਕ ਗਿਆ।
ਡਰਾਈ।
ਉਹ ਲਿਆ ਸਮਾਨ ਦੂਜਾ, ਉਹ ਪਿੱਪਲ ਪ- ਪਿੱਪਲ ਦਾ ਕੀ ਆ?
ਸੋਖ ਲਿਆ ਉਹਨੇ। ਹਾਂ, ਪਿੱਪਲ ਲਾ ਦੋ।
ਪਿੱਪਲ ਲਾਖ।
ਪੰਜਾਬੀਆਂ ਦੀ ਬਾਤ ਨਹੀਂ ਹੁੰਦੀ।
ਆ ਦੇਖੋ ਪਿੱਪਲ ਲਾਖ, ਪਿੱਪਲ ਲਾਖ ਪਾਤੀ।
ਪੰਜੀਰੀ ਖਾਣੀ ਸੌਖੀ ਆ।
ਸਾਰੀ ਪਾ ਦਾਂਗੇ।
ਦੋ ਪੈਕਟ ਦੋਨੇ ਪਾਉਣੇ।
ਨਹੀਂ ਨਹੀਂ, ਦੋ ਨਹੀਂ ਪਾਉਣੇ, ਉਹ ਵੀ ਜ਼ਿਆਦਾ ਹੋਊਗਾ।
ਜਾਓ ਗਰਮ ਪਾਣੀ।
ਚਲ ਪਾ ਦਿੰਦੇ ਹਾਂ।
ਲੈ ਮੈਨੂੰ ਲਾ ਦੇ।
ਵਾਰੀ ਆ ਗਈ ਮੇਰੀ। ਇਹਨੂੰ ਚੰਗੀ ਤਰ੍ਹਾਂ ਜਿਹੜੀਆਂ ਦਵਾਈਆਂ ਪਾਈਆਂ ਮਿਕਸ ਕਰ ਦੇਣੀਆਂ। ਆਹ ਹੁਣ ਆਪਾਂ ਜਿਹੜੀਆਂ ਚੀਜ਼ਾਂ ਪਾਈਆਂ ਸੀ ਇਹ 'ਚ ਕਾਜੂ, ਬਦਾਮ, ਅਖਰੋਟ ਤੇ ਖਸਖਸ, ਇਹ ਸਾਰੀਆਂ ਚੀਜ਼ਾਂ ਇਹ 'ਚ ਪਾਤੀਆਂ, ਖੋਪਾ ਗਿਰੀ।
ਕਾਜੂ, ਬਦਾਮ, ਖੋਪਾ,
ਇਹਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਸ਼ੱਕਰ ਫੜਾ।
ਆਹ ਉੱਪਰ ਦੀ ਪਾ ਦੇਣੀ ਸ਼ੱਕਰ। ਆਪਾਂ ਸ਼ੱਕਰ ਪਾ ਰਹੇ ਹਾਂ, ਤੁਸੀਂ ਖੰਡ ਵੀ ਪਾ ਸਕਦੇ ਆ,
ਬੂਰਾ ਖੰਡ।
ਪੀਸੀ ਹੋਈ ਖੰਡ ਪਾ ਸਕਦੇ ਆ, ਦੇਸੀ ਖੰਡ ਆਂਦੇ ਜਿਹਨੂੰ।
ਉਹ ਸਵਾਦ ਅਨੁਸਾਰ ਪਾਉਣਾ।
ਤੇ ਵੈਸੇ ਜਿੰਨਾ ਸਮਾਨ ਉਹ 'ਚ ਸਾਢੇ ਸੱਤ ਸੌ ਗ੍ਰਾਮ ਸਹੀ ਰਹੂਗੀ, ਪਰ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ, ਕੋਈ ਮਿੱਠਾ ਵੱਧ ਖਾਂਦਾ, ਘੱਟ ਖਾਂਦਾ। ਅਸੀਂ ਇਸ ਕਰਕੇ ਘੱਟ ਪਾਉਣਾ।
ਸਾਰੇ ਪਾਉਣੇ।
ਇਹਦੇ 'ਚ ਨਾ ਡਲੀਆਂ ਹੁੰਦੀਆਂ, ਡਲੀਆਂ ਭੰਨਦੇ ਆ। ਬੜਾ ਮਿਹਨਤ ਵਾਲਾ ਕੰਮ ਆ, ਇੱਕ ਬੰਦੇ ਦਾ ਤਾਂ ਕੰਮ ਹੈ ਨਹੀਂ ਗਾ ਇਹ।
ਅਸੀਂ ਚੈਨਲ ਨਵਾਂ ਬਣਾਇਆ, ਤੁਸੀਂ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਿਓ। ਆਪਾਂ ਤੁਹਾਨੂੰ ਬਹੁਤ ਵਧੀਆ ਵਧੀਆ ਵੀਡੀਓ ਦਿਖਾਇਆ ਕਰਾਂਗੇ ਅੱਗੇ, ਤੇ ਪੂਰੇ ਦੇਸੀ ਤਰੀਕੇ ਨਾਲ ਹਰੇਕ ਚੀਜ਼ ਦਾ ਦੱਸਾਂਗੇ। ਤਾਂ ਹੁਣ ਨਾ ਅੱਗ ਜਮਾਂ ਹੈ ਨਹੀਂ, ਕੋਲਿਆਂ ਦੀ ਰਹਿ ਗਈ ਅੱਗ, ਤੇ ਹੁਣ ਕੋਈ ਲੱਕੜ ਨਹੀਂ ਪਾਈ, ਸਿਰਫ ਕੜਾਹੀ ਵੀ ਭਾਰੀ ਆ ਤੇ ਉਸੇ ਦੇ ਸਿਰ ਤੇ ਬਸ ਬਣਾਈ ਜਾ ਰਹੇ।
ਮੱਧਮ ਮੱਧਮ।
ਝਾਰ ਨਹੀਂ ਮਾਰਦੇ ਮਾਰਦੇ ਸਾਹ ਵੀ ਚੜਦਾ। ਆ ਦੇਖੋ, ਸਾਰੀ ਬਣ ਗਈ ਆ।
ਰੰਗ ਵੇਖੋ।
ਦਾ ਕਲਰ ਦੇਖੋ,
ਖਾ ਕੇ ਖਾ ਕੇ ਵੇਖੋ।
ਘਰੇ ਬਣਾ ਕੇ ਦੇਖਿਓ, ਬਹੁਤ ਵਧੀਆ ਬਣੂਗੀ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਅੱਗੇ ਤੋਂ ਹੋਰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਤਾਂ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ ਸਾਰੀਆਂ ਤੁਹਾਨੂੰ ਮਿਲਦੀਆਂ ਰਹਿਣ।